Hello students, Gill study YouTube channel ਤੇ ਤੁਹਾਡੇ ਸਾਰੇ ਹੀ ਸਟੂਡੈਂਟਸ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦਾ ਹਾਂ। ਤਾਂ ਜਿਵੇਂ ਕਿ ਸਟੂਡੈਂਟ, ਅੱਜ ਤੋਂ ਗਰਮੀ ਦੀਆਂ ਛੁੱਟੀਆਂ ਸਟਾਰਟ ਹੋ ਚੁੱਕੀਆਂ ਨੇ, ਹਨਾ? ਆਪਾਂ ਨੋਟੀਫਿਕੇਸ਼ਨ ਵੀ ਪਾਏ ਸੀ ਕੱਲ, ਹਨਾ, ਇੱਕ ਅਫੀਸ਼ੀਅਲ ਤੇ ਇੱਕ ਨਿਊਜ਼ਪੇਪਰ ਵਾਲਾ, ਜੋ ਕਿ ਤੁਸੀਂ ਦੇਖ ਲਿਆ ਸੀ। ਤਾਂ ਉਸ ਤੋਂ ਬਾਅਦ ਇੱਕ ਅੱਜ ਹੋਰ ਇੱਕ ਸਟੂਡੈਂਟ ਤੁਹਾਡੇ ਲਈ ਨੋਟਿਸ ਆਇਆ ਹੈ, ਜਿਸ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਸਟੂਡੈਂਟ, ਕਲਾਸ ਪੰਜਵੀਂ, ਅੱਠਵੀਂ ਤੋਂ ਬਾਰ੍ਹਵੀਂ ਸ਼੍ਰੇਣੀਆਂ ਲਈ ਸਕੂਲਾਂ ਵਿੱਚ ਦਾਖਲਾ ਲੈਣ ਸੰਬੰਧੀ, ਠੀਕ ਹੈ, ਵਿਦਿਆਰਥੀਆਂ ਲਈ ਅੰਤਮ ਮਿਤੀ ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਲਈ। ਤਾਂ ਇਸ ਦੀ ਜੋ ਨੋਟੀਫਿਕੇਸ਼ਨ ਆਇਆ ਹੈ, ਇਸ ਦਾ ਤੁਹਾਨੂੰ ਆਪਾਂ ਉਹ ਦਿਖਾਣੇ ਆ ਸਟੂਡੈਂਟ, ਪੜ੍ਹ ਕੇ ਸੁਣਾਣੇ ਆ, ਠੀਕ ਹੈ, ਐਡਮਿਸ਼ਨ ਦੇ ਲਈ ਕੀ ਡੇਟ ਆ ਉਹਦੀ, ਠੀਕ ਹੈ। ਤਾਂ ਦੇਖੋ, ਜਿਵੇਂ ਤੁਸੀਂ ਦੇਖਦੇ ਹੋ, ਇੱਕੀ ਪੰਜ, ਯਾਨੀ ਕਿ ਅੱਜ ਹੀ ਇਹ ਨੋਟਿਸ ਆਇਆ ਹੈ, ਤਾਂ ਆਪਾਂ ਨੂੰ ਤੁਹਾਨੂੰ ਪੜ੍ਹ ਕੇ ਦਿਖਾਣੇ, ਠੀਕ ਹੈ। ਤਾਂ ਦੇਖੋ ਸਟੂਡੈਂਟ, ਇਹ ਹੈ ਤੁਹਾਡਾ ਪ੍ਰੈਸ ਨੋਟ ਜੋ ਕਿ ਪੰਜਾਬ ਬੋਰਡ ਵੱਲੋਂ ਜਾਰੀ ਕੀਤਾ ਗਿਆ ਹੈ ਐਡਮਿਸ਼ਨਾਂ ਦੇ ਰਿਗਾਰਡਿੰਗ, ਹੈ ਨਾ? ਤਾਂ ਆਪਾਂ ਤੁਹਾਨੂੰ ਪੜ੍ਹ ਕੇ ਦਿਖਾਉਂਦੇ ਹਾਂ ਇਹ ਸਾਰਾ। ਦੇਖੋ, ਪੰਜਾਬ ਸਕੂਲ ਸਿੱਖਿਆ ਬੋਰਡ ਨਾਲ ਸੰਬੰਧਿਤ ਸਰਕਾਰੀ, ਜਿਹਦੇ ਵਿੱਚ ਸਕੂਲ ਆ ਜਾਣਗੇ ਸਟੂਡੈਂਟ, ਐਡਡ, ਐਫੀਲੇਟਡ ਅਤੇ ਐਸੋਸੀਏਟਡ ਸਕੂਲ ਮੁਖੀਆਂ ਨੂੰ ਮੁਖੀਆਂ ਅਤੇ ਪੰਜਾਬ ਰਾਜ ਦੇ ਸਮੂਹ ਵਿਦਿਆਰਥੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ। ਬੋਰਡ ਵੱਲੋਂ ਅਕਾਦਮਿਕ ਦੋ ਹਜ਼ਾਰ ਚੌਵੀ ਪੱਚੀ, ਯਾਨੀ ਕਿ ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਲਈ ਜਮਾਤ ਪੰਜਵੀਂ ਅਤੇ ਅੱਠਵੀਂ ਤੋਂ ਬਾਰ੍ਹਵੀਂ ਲਈ, ਯਾਨੀ ਕਿ ਅੱਠਵੀਂ, ਨੌਵੀਂ, ਦਸਵੀਂ ਅਤੇ ਗਿਆਰ੍ਹਵੀਂ, ਬਾਰ੍ਹਵੀਂ ਸ਼੍ਰੇਣੀਆਂ ਲਈ, ਠੀਕ ਆ, ਦਾਖਲਾ ਲੈਣ ਵਾਲੇ ਰੈਗੂਲਰ ਵਿਦਿਆਰਥੀਆਂ ਵਾਸਤੇ ਦਾਖਲੇ ਦੀ ਅੰਤਿਮ ਮਿਤੀ ਹੈ ਜੋ ਸਟੂਡੈਂਟ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਰੱਖੀ ਗਈ ਹੈ। ਤਾਂ ਇਹ ਸਟੂਡੈਂਟ ਤੁਹਾਡੀ ਡੇਟ ਵਧਾ ਦਿੱਤੀ ਗਈ ਹੈ, ਕਿਉਂਕਿ ਅਚਾਨਕ ਛੁੱਟੀਆਂ ਦਾ ਜੋ ਨੋਟੀਫਿਕੇਸ਼ਨ ਆਇਆ ਸੀ ਕੱਲ੍ਹ, ਹੈ ਨਾ, ਉਹਦੇ ਕਰਕੇ ਸਕੂਲ ਬੰਦ ਹੋ ਗਏ, ਹੈ ਨਾ, ਛੁੱਟੀਆਂ ਦੇ ਕਾਰਨ। ਤਾਂ ਇਸ ਕਰਕੇ ਹੁਣ ਤੁਹਾਨੂੰ ਕੁਛ ਡੇਟ ਅੱਗੇ ਮਿਲ ਚੁੱਕੀ ਹੈ, ਯਾਨੀ ਕਿ ਇਕੱਤੀ ਜੁਲਾਈ ਤੁਹਾਡੇ ਕੋਲੇ। ਇਸ ਤੋਂ ਬਾਅਦ ਜੂਨ ਦਾ ਮਹੀਨਾ ਸਾਰਾ ਪਿਆ ਸਟੂਡੈਂਟ, ਹੈ ਨਾ, ਜੋ ਕਿ ਛੁੱਟੀਆਂ ਦਾ ਹੀ ਹੈ। ਤਾਂ ਉਸ ਤੋਂ ਨੈਕਸਟ ਤੁਹਾਡਾ ਜੁਲਾਈ, ਠੀਕ ਹੈ, ਜੁਲਾਈ ਦਾ ਸਾਰਾ ਤੁਹਾਡਾ ਮਹੀਨਾ ਤੁਹਾਡੇ ਕੋਲੇ ਹੈਗਾ ਐਡਮਿਸ਼ਨ ਲੈ ਲਈ, ਠੀਕ ਹੈ। ਤਾਂ ਉਸ ਤੋਂ ਪਹਿਲਾਂ ਸਟੂਡੈਂਟ ਤੁਸੀਂ ਆਪਣੇ ਚੈਨਲ 'ਤੇ, ਠੀਕ ਹੈ, ਜੋ ਵੀ ਸਿਲੇਬਸ ਕਰਾਇਆ ਦੋ ਮਹੀਨੇ ਦਾ, ਉਹ ਤੁਸੀਂ ਆਪਣੇ ਚੈਨਲ ਤੋਂ ਪੜ੍ਹ ਸਕਦੇ ਹੋ ਸਟੂਡੈਂਟ। ਐਡਮਿਸ਼ਨ ਤੁਹਾਡੀ ਇਕੱਤੀ ਜੁਲਾਈ ਤੱਕ ਜਿਵੇਂ ਦੱਸਿਆ ਹੀ ਹੋਇਆ ਹੈ ਨਾ, ਤੁਸੀਂ ਉਦੋਂ ਕਰਵਾ ਸਕਦੇ ਹੋ ਆਪਣੀ ਐਡਮਿਸ਼ਨ। ਅਤੇ ਜਿਵੇਂ ਸਿਲੇਬਸ ਸਕੂਲਾਂ ਵਿੱਚ ਸਟਾਰਟ ਹੋ ਚੁੱਕਿਆ ਸੀ ਸਟੂਡੈਂਟ, ਕਾਫੀ ਸਿਲੇਬਸ ਕਰਵਾ ਦਿੱਤਾ ਸੀ। ਤਾਂ ਮੈਂ ਆਪਣੇ ਚੈਨਲ 'ਤੇ ਸਟੂਡੈਂਟ ਐਸ ਐਸ ਟੀ ਅਤੇ ਪੰਜਾਬੀ ਸਾਰੀ ਕਲਾਸਿਸ ਦਾ, ਯਾਨੀ ਕਿ ਹੈ ਨਾ ਤੁਹਾਡੀਆਂ ਕਲਾਸਿਸ ਦਾ, ਐਸ ਐਸ ਟੀ ਪੰਜਾਬੀ ਜੋ ਮੇਰਾ ਸਬਜੈਕਟ ਹੈ, ਉਹ ਮੈਂ ਆਲਰੇਡੀ ਦੋ ਮੰਥ ਦਾ ਸਾਰੀ ਹੀ ਕਲਾਸਿਸ ਦਾ ਤਕਰੀਬਨ ਕਰਵਾ ਚੁੱਕਿਆ ਹਾਂ। ਤਾਂ ਸਟੂਡੈਂਟ, ਤੁਸੀਂ ਜਿਹੜੇ ਸਟੂਡੈਂਟ ਨੇ ਕਲਾਸਿਸ ਦੇਖਣੀ ਹੋਵੇ ਤਾਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਸਾਰੀ ਕਲਾਸਿਸ ਦਾ ਲਿੰਕ ਦਿੱਤਾ ਹੋਇਆ, ਤਾਂ ਉਸ 'ਤੇ ਤੁਸੀਂ ਜਾ ਕੇ ਪਲੇਲਿਸਟਾਂ ਬਣੀਆਂ ਹੋਈਆਂ ਨੇ ਅਤੇ ਆਪਣੇ ਸਿਲੇਬਸ ਦੇ ਅਕੋਰਡਿੰਗ ਤੁਸੀਂ ਆਪਣੀ ਕਲਾਸਿਸ ਲਗਾ ਸਕਦੇ ਹੋ, ਠੀਕ ਹੈ। ਤਾਂ ਇਸ ਤੋਂ ਬਾਅਦ ਸਟੂਡੈਂਟ ਹੋਰ ਵੀ ਕੋਈ ਨੋਟੀਫਿਕੇਸ਼ਨ ਆਉਂਦਾ ਤੁਹਾਡੇ ਲਈ ਪੰਜਾਬ ਬੋਰਡ ਵੱਲੋਂ ਨਾ ਸਾਈਟ 'ਤੇ, ਤਾਂ ਆਪਾਂ ਆਪਣੇ ਚੈਨਲ 'ਤੇ ਸਭ ਤੋਂ ਪਹਿਲਾਂ ਅਪਲੋਡ ਕਰਾਂਗੇ, ਤਾਂ ਜੋ ਤੁਹਾਨੂੰ ਜਾਣਕਾਰੀ ਮਿਲ ਸਕੇ। ਓਕੇ, ਤਾਂ ਮਿਲਦੇ ਹਾਂ ਸਟੂਡੈਂਟ ਕਿਸੇ ਨੈਕਸਟ ਵੀਡੀਓ ਦੇ ਵਿੱਚ ਕਲਾਸ ਨਾਲ, ਠੀਕ ਹੈ। Thanks for watching video and all the best.